ਕਾਫੀ ਨਸ਼ੇੜੀ ਟਾਈਪ ਦਾ ਪਰਸਨ ਸੀ, ਉਹਨੂੰ ਮੇਰੀ ਗੱਡੀ ਦੇ ਵਿੱਚ ਉਹਨੂੰ ਪ੍ਰੋਜੈਕਟ ਕਰਨ ਲਈ ਕੁਝ ਭੇਜਿਆ ਗਿਆ। ਕਿਸੇ ਪੁਲਿਸ ਨਾਲ ਮਿਲ ਰੁਲ ਕੇ ਇਹਦੀ ਜਿਹੜੀ ਹੈ ਛਵੀ ਨੂੰ ਖਰਾਬ ਕੀਤਾ ਜਾਵੇ। ਇਹ ਦੇਖੋ ਜੀ, ਇਹ ਗੈਪ ਹੈਗਾ ਜੀ, ਇੱਧਰੋਂ ਤੁਸੀਂ ਦੇਖ ਸਕਦੇ ਹੋ ਇੱਧਰ। ਜੈ ਭੀਮ, ਜੈ ਸੰਵਿਧਾਨ। ਪਿਛਲੇ ਦਿਨੀ ਮੈਂ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਿਹਾ। ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਬਹੁਤ ਜ਼ਿਆਦਾ ਮਾੜੀ ਹੋਈ ਪਈ ਆ। ਕਿਤੇ ਨਾ ਕਿਤੇ ਕਈ ਸ਼ੈਤਾਨੀ ਅਨਸਰ ਹੈਗੇ ਆ ਕਿ ਜਿਹੜੇ ਮੇਰੀ ਵੀ ਛਵੀ ਖਰਾਬ ਕਰਨਾ ਚਾਹੁੰਦੇ ਆ। ਉਹਨਾਂ ਵੱਲੋਂ ਕੋਈ ਇੱਕ ਐਡਿਕਟਿਡ ਪਰਸਨ ਨੂੰ, ਕਾਫੀ ਨਸ਼ੇੜੀ ਟਾਈਪ ਦਾ ਪਰਸਨ ਸੀ, ਉਹਨੂੰ ਮੇਰੀ ਗੱਡੀ ਦੇ ਵਿੱਚ ਉਹਨੂੰ ਪ੍ਰੋਜੈਕਟ ਕਰਨ ਲਈ ਕੁਝ ਭੇਜਿਆ ਗਿਆ ਕਿ ਇਹਦੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨੀ ਚੀਜ਼ ਪ੍ਰੋਜੈਕਟ ਕਰ, ਤਾਂ ਉਸ ਤੋਂ ਬਾਅਦ ਕਿ ਕਿਸੇ ਪੁਲਿਸ ਨਾਲ ਮਿਲ ਰੁਲ ਕੇ ਇਹਦੀ ਜਿਹੜੀ ਹੈ ਛਵੀ ਨੂੰ ਖਰਾਬ ਕੀਤਾ ਜਾਵੇ। ਉਹ ਚੀਜ਼ਾਂ ਜਿਹੜੀਆਂ ਕਿ ਸਾਡਾ ਜਿਹੜਾ ਦੂਜਾ ਧੜਾ, ਜਿਹੜਾ ਐਂਟੀ ਧੜਾ, ਜਿਹਦੇ ਮੇਰੇ 'ਤੇ ਛਵੀ ਖਰਾਬ ਕਰਨਾ ਚਾਹੁੰਦੇ ਆ, ਜਾਂ ਕੋਈ ਲੋਕ ਹਨ ਜਿਹੜੇ ਮੇਰੇ ਤੋਂ ਜਿਹੜੇ ਗਰੀਬ ਵਰਗ ਦੀ ਆਵਾਜ਼ ਨੂੰ ਸੁਣਨਾ ਪਸੰਦ ਨਹੀਂ ਕਰਦੇ, ਜਾਂ ਮਨੀ ਗਿੱਲ ਹਰ ਵਾਰੀ ਗਰੀਬ ਵਰਗ ਦੇ ਖਲੋਂਦਾ ਹੈ, ਉਹ ਚੀਜ਼ਾਂ ਨੂੰ ਜਿਹੜੇ ਮੇਰੇ ਪਸੰਦ ਨਹੀਂ ਕਰਦੇ, ਉਹ ਲੋਕ ਜਿਹੜੇ ਆ ਕਿ ਇਸ ਤਰ੍ਹਾਂ ਦੀ ਸ਼ੈਤਾਨੀ ਹਰਕਤਾਂ ਕਰ ਰਹੇ ਆ। ਪਹਿਲੋਂ ਵੀ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਵੀ ਮੇਰੇ 'ਤੇ ਕਾਫੀ ਇਨਕੁਆਇਰੀਜ਼ ਹੋਇਆ, ਪੁਲਿਸ ਥਾਣਿਆਂ ਦੀਆਂ ਕਈ ਇਨਕੁਆਇਰੀਆਂ ਚੱਲੀਆਂ, ਲੇਕਿਨ ਕਿਸੇ ਵੀ ਇਨਕੁਆਇਰੀ ਦੇ ਵਿੱਚ ਕੁਛ ਵੀ ਕਿਸੇ ਪੁਲਿਸ ਮੁਲਾਜ਼ਮ ਨੂੰ ਨਹੀਂ ਮਿਲਿਆ। ਅਤੇ ਇੱਕ ਝੂਠਾ ਪਰਚਾ ਮੇਰੇ 'ਤੇ ਹੋਇਆ ਸੀ ਥਾਣਾ ਬੀ ਡਿਵੀਜ਼ਨ ਦੇ ਵਿੱਚ ਪਿਛਲੇ ਦਿਨੀ, ਅਤੇ ਉਸ ਦੇ ਵਿੱਚ ਵੀ ਜਿਹੜਾ ਕਿ ਸਾਡਾ ਪਰਚਾ ਅੱਜ ਪੁਲਿਸ ਪ੍ਰਸ਼ਾਸਨ ਰੱਦ ਕਰ ਰਿਹਾ, ਕਿਉਂਕਿ ਉਹਦੇ 'ਚ ਕੋਈ ਸੋਲਿਡ ਐਵੀਡੈਂਸ ਨਹੀਂ ਸੀਗਾ। ਹਵਾ ਦੇ ਉੱਤੇ ਜਿਹੜਾ ਕਿ ਉੱਥੋਂ ਦਾ ਮਦਈ ਵੀ ਨਹੀਂ ਹੈਗਾ ਸੀ, ਉਹਨੂੰ ਇਨਕਲੂਡ ਕਰਕੇ ਉਹ ਤੋਂ ਫੇਕ ਬਿਆਨ ਲੈ ਕੇ ਇੱਕ ਪਰਚਾ ਦਰਜ ਕਰ ਦਿੱਤਾ ਗਿਆ ਸਾਡੇ ਦੇ ਉੱਤੇ। ਹੁਣ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ? ਉਹ ਪਰਚੇ ਨੂੰ ਰੱਦ ਕਰ ਰਿਹਾ। ਕਈ ਐਮਐਲਏ ਦੀ ਸ਼ਹਿਰ ਦੇ ਸਪੋਰਟਸ ਮਿਲ ਰਹੀ ਆ। ਬੇਨਤੀ ਹੈ ਕਿ ਉਹਨਾਂ ਧੜਿਆਂ ਨੂੰ ਬੇਨਤੀ ਆ ਕਿ ਯਾਰ ਇਸ ਤਰ੍ਹਾਂ ਦੀ ਜਿਹੜੀ ਗੰਦੀ ਰਾਜਨੀਤੀ ਨਾ ਕਰੋ। ਵੇਖੋ, ਮੈਂ ਵੀ ਪੰਜਾਬ ਦਾ ਨਾਗਰਿਕ ਹਾਂ, ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਰੱਖਣਾ ਚਾਹੁੰਦਾ, ਆਪਣੇ ਸਮਾਜ ਦੀ ਗੱਲ ਰੱਖਣੇ ਚਾਹੁੰਦੇ ਹਾਂ, ਲੇਕਿਨ ਇਹੋ ਜਿਹੀ ਹਰਕਤ ਹੋ ਜੇ ਕਿ ਜਿਸ ਦੇ ਵਿੱਚ ਕੋਈ ਬੰਦਾ ਨਸ਼ੇੜੀ ਆਣ ਕੇ ਮੇਰੀ ਗੱਡੀ ਨਾਲ ਕੋਈ ਚੀਜ਼ ਪਲਾਂਟ ਕਰਨ ਦੀ ਸੋਚੇ, ਜਾਂ ਉਹਦੇ ਹੱਥ ਦੇ ਵਿੱਚ ਜਿਹੜੀ ਬੋਤਲ ਸੀ, ਕੀ ਪਤਾ ਉਹਦੇ ਵਿੱਚ ਕੀ ਸੀ, ਪੈਟਰੋਲ ਸੀ, ਕੀ ਸੀ, ਕਿਆ ਇਹੋ ਜਿਹੀ ਅਣਸੁਖਾਵੀਂ ਘਟਨਾ ਹੁੰਦੀ ਅਤੇ ਬਾਅਦ ਦੇ ਵਿੱਚ ਪੁਲਿਸ ਜਾਗਰੂਕ ਹੁੰਦੀ, ਉਹ ਜਿਹੜੀ ਚੀਜ਼ ਮਾੜੀ ਸੀ। ਲੇਕਿਨ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਉਹਨੂੰ 15-20 ਮਿੰਟਾਂ ਤੋਂ ਬਾਅਦ ਉਹਨੂੰ ਫੜਾ ਦਿੱਤਾ ਗਿਆ ਥਾਣੇ ਗੇਟ ਹਕੀਮਾਂ ਦੇ ਵਿੱਚ, ਅਤੇ ਪੁਲਿਸ ਪ੍ਰਸ਼ਾਸਨ ਉੱਤੇ 751 ਦੀ ਇਨਕੁਆਇਰੀ ਕਰਦੇ ਹੋਏ ਤੇ ਰਪਟ ਪਾਉਂਦੇ ਹੋਏ ਉਹਨੂੰ ਅੰਦਰ ਦੇ ਦਿੱਤਾ। ਲੇਕਿਨ ਉਸ ਤੋਂ ਪੁੱਛਗਿੱਛ ਨਹੀਂ ਕੀਤੀ ਗਈ ਕਿ ਜਿਹੜੀ ਕਿ ਉਹਨੂੰ ਕਿਉਂ ਆਇਆ, ਕਿਸ ਨੇ ਭੇਜਿਆ, ਕਿਸ ਨੇ ਪਲਾਂਟ ਕਰਨ ਲਈ ਕਿਹਾ। ਉਹ ਚੀਜ਼ਾਂ ਜਿਹੜੀਆਂ ਮੈਨੂੰ ਅੱਜ ਵੀ ਖਲ ਰਹੀਆਂ ਅਤੇ ਹਲੇ ਵੀ ਜਿਹੜੀ ਅਨਸੇਫਟੀ ਜਿਹੜੀ ਮਹਿਸੂਸ ਹੋ ਰਹੀ ਪਰਿਵਾਰ ਨੂੰ।
ਉਹਦੀ ਮਨਸ਼ਾ ਕੀ ਹੈਗੀ ਸੀ, ਕੀ ਰੱਖਣ ਕੀ ਆਇਆ ਸੀ? ਉਹਦੇ ਕੋਲ ਕੋਈ ਚੀਜ਼ ਬਰਾਮਦ ਹੋਈ ਸੀ?
ਦੇਖੋ ਜੀ, ਜਦੋਂ ਮੈਂ ਆਪਣੇ ਕੈਮਰੇ 'ਚ ਫੋਲਿਆ, ਉਸ ਤੋਂ 15-20 ਮਿੰਟ ਬਾਅਦ ਮੈਂ ਜਾ ਕੇ ਉਹਨੂੰ ਮੋੜ ਦੇ ਉੱਤੋਂ ਖਿਲਾਰ ਕੇ ਉਹਨੂੰ ਫੜਿਆ ਅਤੇ ਮੇਰੇ ਜਿੰਨੇ ਵੀ ਮੁਹੱਲੇਦਾਰ ਲੋਕ ਸੀ ਉਹਨਾਂ ਨੇ ਜਾਂਚ ਕੀਤੀ, ਔਰ ਕੋਲ ਉਸ ਟਾਈਮ ਤਾਂ ਕੋਈ ਨਹੀਂ ਮਿਲਿਆ। ਲੇਕਿਨ 15-20 ਮਿੰਟ ਦਾ ਕਾਫੀ ਸਮਾਂ ਹੁੰਦਾ ਆ ਕਿ ਜਿਹੜਾ ਕਿ ਕਿਸੇ ਵੀ ਕੋਈ ਗਲਤ ਚੀਜ਼ ਨੂੰ ਜਿਹਨੇ ਭੇਜਿਆ ਹੋਵੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਵਾਪਸ ਦੇ ਦਿੱਤੀ ਹੋਵੇ, ਜਾਂ ਉਹਦਾ ਜਿਹੜਾ ਟੀਚਾ ਜਿਹੜਾ ਸਹੀ ਨਾ ਮਤਲਬ ਕਿ ਰੱਖਣ ਦਾ ਟੀਚਾ, ਉਹ ਕਾਮਯਾਬ ਨਾ ਹੋ ਸਕੇ। ਇਹ ਜਿਹੜੀਆਂ ਚੀਜ਼ਾਂ 15-20 ਮਿੰਟ ਦੇ ਵਿੱਚ ਉਹ ਜਿਹੜੀਆਂ ਪੁਲਿਸ ਪ੍ਰਸ਼ਾਸਨ ਜਾਂਚ ਕਰੇ, A to Z inquiry ਕਰੇ ਤੇ ਮੈਨੂੰ ਵੀ ਕਲੀਅਰ ਕਰੇ ਕਿ ਕਿਉਂ ਆਇਆ ਸੀ, ਕਿਸ ਨੇ ਭੇਜਿਆ ਸੀ।
ਇਸ ਤੋਂ ਪਹਿਲਾਂ ਵੀ ਇਹੋ ਜਿਹੀ ਕੋਈ ਘਟਨਾ ਵਾਪਰੀ ਹੈ?
ਹਾਂਜੀ, ਇਸ ਤੋਂ ਪਹਿਲਾਂ ਵੀ ਮੇਰੀ ਨਾ ਗੱਡੀ ਦੇ ਨਾਲ ਨਾ ਸਾਈਡ ਦੇ ਉੱਤੇ, ਤੁਹਾਨੂੰ ਮੈਂ ਦਿਖਾਊਂਗਾ ਬਾਹਰ ਜਾ ਕੇ, ਗੱਡੀ ਦੇ ਉੱਤੇ ਸਾਈਡ ਦੇ ਫਰੰਟ ਸੀਟ ਜਿਹੜਾ ਜਿੱਥੇ ਡਰਾਈਵਰ ਸੀਟ ਹੁੰਦਾ, ਉਹਦੇ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ 'ਚ ਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲੋਕ ਇੰਨਾ ਕੁ ਗਿਰ ਗਏ ਆ ਕਿ ਇਹੋ ਜਿਹੀਆਂ ਮਾੜੀਆਂ ਹਰਕਤਾਂ 'ਤੇ ਉਤਰ ਆਏ ਆ। ਲੇਕਿਨ ਮਨੀ ਗਿੱਲ ਤੁਹਾਨੂੰ ਦੱਸ ਦਈਏ ਡਰਨ ਵਾਲਾ ਨਹੀਂ ਆ। ਦਿਨ ਬ ਦਿਨ ਜਿਹੜੀ ਜਨਤਾ ਦੀ ਆਵਾਜ਼ ਆ, ਗਰੀਬ ਜਨਤਾ ਦੀ ਆਵਾਜ਼, ਉਹ ਹੋਰ ਚੁੱਕਾਂਗੇ, ਹੋਰ ਜਨਤਾ ਦੇ ਹੱਕ ਦੇ ਵਿੱਚ ਜਿਹੜਾ ਆ ਗੱਲ ਰੱਖਾਂਗੇ ਤੇ ਪੰਜਾਬ ਦੀ ਗੱਲ ਕਰਾਂਗੇ। ਤੇ ਜਿਹੜਾ ਵੀ ਸ਼ੈਤਾਨੀ ਅਨਸਰ ਜਿੰਨਾ ਵੀ ਜ਼ੋਰ ਲਾਉਣਾ ਚਾਹਵੇ ਲਾ ਲੇ, ਮਨੀ ਗਿੱਲ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਐਂਡ ਦੇ ਵਿੱਚ ਇਹੀ ਕਹਾਂਗੇ, ਜਾਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਈ। ਜੈ ਭੀਮ।